12ਵੀਂ ਸ਼੍ਰੇਣੀ, ਵਿਸ਼ਾ ਭੂਗੋਲ, ਅਭਿਆਸੀ ਪ੍ਰਸ਼ਨਾਂ ਦਾ ਹੱਲ। ਪਾਠ 9, ਪ੍ਰਯੋਗਾਤਮਕ ਪ੍ਰਯੋਗੀ ਭੂਗੋਲ, ਭਾਗ 1। ਹੇਠ ਲਿਖਿਆਂ ਵਿੱਚੋਂ ਸਹੀ ਉੱਤਰ ਚੁਣੋ। ਪ੍ਰਸ਼ਨ ਊੜਾ, ਵਸੋਂ ਵੰਡ ਦਿਖਾਉਣ ਲਈ ਕਿਹੜਾ ਨਕਸ਼ਾ ਬਣਾਇਆ ਜਾਂਦਾ ਹੈ? 1. ਵਰਣਾਤਮਿਕ ਨਕਸ਼ਾ, 2. ਸਮਮੁੱਲ ਨਕਸ਼ਾ, 3. ਬਿੰਦੂ ਨਕਸ਼ਾ, 4. ਵਰਗਮੂਲ ਨਕਸ਼ਾ। ਉੱਤਰ 3. ਬਿੰਦੂ ਨਕਸ਼ਾ। ਪ੍ਰਸ਼ਨ ਆੜਾ, ਵਸੋਂ ਦੇ ਦਹਾਕਾ ਵਾਧੇ ਨੂੰ ਦਿਖਾਉਣ ਲਈ ਕਿਹੜਾ ਢੰਗ ਉਚਿਤ ਹੈ? 1. ਲਕੀਰੀ ਗ੍ਰਾਫ, 2. ਬਾਰ ਚਿੱਤਰ, 3. ਚੱਕਰ ਚਿੱਤਰ, 4. ਵਹਾਓ ਨਕਸ਼ਾ। ਉੱਤਰ 1. ਲਕੀਰੀ ਗ੍ਰਾਫ। ਪ੍ਰਸ਼ਨ ਈੜੀ, ਬਹੁ ਗ੍ਰਾਫ ਪ੍ਰਦਰਸ਼ਿਤ ਕਰਦਾ ਹੈ। 1. ਕੇਵਲ ਇੱਕ ਪਰਿਵਰਤਨਸ਼ੀਲ ਤੱਤ, 2. ਕੇਵਲ ਦੋ ਪਰਿਵਰਤਨਸ਼ੀਲ ਤੱਤ, 3. ਦੋ ਤੋਂ ਵੱਧ ਪਰਿਵਰਤਨਸ਼ੀਲ ਤੱਤ, 4. ਇਹਨਾਂ ਵਿੱਚੋਂ ਕੋਈ ਨਹੀਂ। ਉੱਤਰ 3. ਦੋ ਤੋਂ ਵੱਧ ਪਰਿਵਰਤਨਸ਼ੀਲ ਤੱਤ। ਪ੍ਰਸ਼ਨ ਸੱਸਾ, ਹੇਠ ਲਿਖਿਆਂ ਵਿੱਚੋਂ ਕਿਸ ਨੂੰ ਗਤੀ ਆਤਮਕ ਨਕਸ਼ਾ ਕਿਹਾ ਜਾਂਦਾ ਹੈ? 1. ਬਿੰਦੂ ਨਕਸ਼ਾ, 2. ਵਰਣਾਤਮਿਕ ਨਕਸ਼ਾ, 3. ਸਮਮੁੱਲ ਨਕਸ਼ਾ, 4. ਵਹਾਓ ਨਕਸ਼ਾ। ਉੱਤਰ 4. ਵਹਾਓ ਨਕਸ਼ਾ। ਭਾਗ ਦੂਜਾ। ਹੇਠ ਲਿਖਿਆਂ ਦੇ ਉੱਤਰ 30 ਸ਼ਬਦਾਂ ਵਿੱਚ ਦਿਓ। ਪ੍ਰਸ਼ਨ 1। ਵਿਸ਼ੇਗਤ ਨਕਸ਼ਾ ਕੀ ਹੁੰਦਾ ਹੈ? ਉੱਤਰ, ਉਹ ਨਕਸ਼ੇ ਜੋ ਕਿਸੇ ਖਾਸ ਉਦੇਸ਼ ਜਾਂ ਵਿਸ਼ੇ ਨੂੰ ਦਰਸਾਉਣ ਲਈ ਬਣਾਏ ਜਾਂਦੇ ਹਨ, ਜਿਵੇਂ ਕਿ ਜਲਵਾਯੂ, ਜਨਸੰਖਿਆ, ਫਸਲਾਂ ਜਾਂ ਉਦਯੋਗਾਂ ਦੀ ਵੰਡ, ਉਹਨਾਂ ਨੂੰ ਵਿਸ਼ੇਗਤ ਨਕਸ਼ਾ ਕਿਹਾ ਜਾਂਦਾ ਹੈ। ਪ੍ਰਸ਼ਨ 2। ਬਹੁ ਬਾਰ ਗ੍ਰਾਫ ਅਤੇ ਮਿਸ਼ਰਿਤ ਬਾਰ ਗ੍ਰਾਫ ਵਿੱਚ ਕੀ ਅੰਤਰ ਹੈ? ਉੱਤਰ, ਬਹੁ ਬਾਰ ਗ੍ਰਾਫ, ਮਲਟੀਪਲ ਬਾਰ ਗ੍ਰਾਫ ਵਿੱਚ ਵੱਖ-ਵੱਖ ਅੰਕੜਿਆਂ ਦੀ ਤੁਲਨਾ ਲਈ ਬਾਰਾਂ ਨਾਲ-ਨਾਲ ਬਣਾਈਆਂ ਜਾਂਦੀਆਂ ਹਨ, ਜਦਕਿ ਮਿਸ਼ਰਿਤ ਬਾਰ ਗ੍ਰਾਫ, ਕੰਪਾਊਂਡ ਬਾਰ ਗ੍ਰਾਫ ਵਿੱਚ ਕੁੱਲ ਜੋੜ ਅਤੇ ਉਸ ਦੇ ਵੱਖ-ਵੱਖ ਭਾਗਾਂ ਨੂੰ ਇੱਕ ਹੀ ਬਾਰ ਵਿੱਚ ਵੰਡ ਕੇ ਦਿਖਾਇਆ ਜਾਂਦਾ ਹੈ। ਪ੍ਰਸ਼ਨ 3। ਬਿੰਦੂ ਨਕਸ਼ਾ ਬਣਾਉਣ ਲਈ ਕੀ-ਕੀ ਲੋੜੀਂਦਾ ਹੈ? ਉੱਤਰ, ਬਿੰਦੂ ਨਕਸ਼ਾ ਬਣਾਉਣ ਲਈ ਮੁੱਖ ਤੌਰ ਤੇ ਨਿਮਨਲਿਖਤ ਲੋੜਾਂ ਹਨ। 1. ਸੰਬੰਧਿਤ ਖੇਤਰ ਦਾ ਭੌਤਿਕ ਕੁਦਰਤੀ ਨਕਸ਼ਾ। 2. ਸੰਬੰਧਿਤ ਖੇਤਰ ਦਾ ਪ੍ਰਬੰਧਕੀ ਹੱਦਾਂ ਸਮੇਤ ਨਕਸ਼ੇ ਦਾ ਖਾਕਾ। 3. ਸਹੀ ਅੰਕੜੇ, ਜਿਵੇਂ ਜਨਸੰਖਿਆ ਜਾਂ ਪਸ਼ੂ ਧਨ। 4. ਇੱਕ ਬਿੰਦੂ ਦਾ ਨਿਸ਼ਚਿਤ ਮੁੱਲ, ਸਕੇਲ। ਪ੍ਰਸ਼ਨ 4। ਆਵਾਜਾਈ ਵਹਾਓ ਨਕਸ਼ਾ ਬਣਾਉਣ ਦੀ ਵਿਧੀ ਦੱਸੋ। ਉੱਤਰ, ਇਹ ਨਕਸ਼ਾ ਵਸਤਾਂ ਜਾਂ ਲੋਕਾਂ ਦੇ ਆਉਣ ਜਾਣ ਵਹਾਓ ਨੂੰ ਦਰਸਾਉਂਦਾ ਹੈ।
ਇਸ ਵਿੱਚ ਦੋ ਸਥਾਨਾਂ ਵਿਚਕਾਰ ਰਸਤੇ ਨੂੰ ਰੇਖਾਵਾਂ ਨਾਲ ਦਿਖਾਇਆ ਜਾਂਦਾ ਹੈ ਅਤੇ ਰੇਖਾ ਦੀ ਮੋਟਾਈ ਵਹਾਅ ਦੀ ਮਾਤਰਾ ਦੇ ਅਨੁਪਾਤ ਵਿੱਚ ਰੱਖੀ ਜਾਂਦੀ ਹੈ। ਪ੍ਰਸ਼ਨ 5। ਸਮਮੁੱਲ ਨਕਸ਼ਾ ਕੀ ਹੈ? ਵਾਧਾ ਰਲਾ ਕਿਵੇਂ ਕੀਤਾ ਜਾਂਦਾ ਹੈ? ਉੱਤਰ। 1। ਸਮਮੁੱਲ ਨਕਸ਼ੇ। ਸਮਮੁੱਲ ਨਕਸ਼ੇ ਇਸੋਪਲੇਥ ਮੈਪਸ ਦੇ ਅੰਗਰੇਜ਼ੀ ਸ਼ਬਦ ਇਸੋਪਲੇਥ ਵਿੱਚ ਇਸੋ ਭਾਵ ਸਮਾਨ ਅਤੇ ਪਲੇਥ ਭਾਵ ਰੇਖਾ। ਇਹ ਉਹ ਨਕਸ਼ੇ ਹੁੰਦੇ ਹਨ ਜਿਨ੍ਹਾਂ ਵਿੱਚ ਸਮਾਨ ਮੁੱਲ ਵਾਲੇ ਸਥਾਨਾਂ ਨੂੰ ਮਿਲਾਉਣ ਵਾਲੀਆਂ ਰੇਖਾਵਾਂ ਖਿੱਚੀਆਂ ਜਾਂਦੀਆਂ ਹਨ। ਉਦਾਹਰਣ ਵਜੋਂ ਤਾਪਮਾਨ, ਢਲਾਣ ਦਰਜਾ, ਵਰਖਾ ਆਦਿ ਦੇ ਸਮਾਨ ਮੁੱਲਾਂ ਨੂੰ ਦਰਸਾਉਣ ਲਈ ਇਸ ਨਕਸ਼ੇ ਦੀ ਵਰਤੋਂ ਕੀਤੀ ਜਾਂਦੀ ਹੈ। 2। ਵਾਧਾ ਰਲਾ ਇੰਟਰਪੋਲੇਸ਼ਨ। ਇਹ ਇੱਕ ਗਣਿਤਿਕ ਵਿਧੀ ਹੈ ਜਿਸ ਰਾਹੀਂ ਦੋ ਜਾਣੇ ਪਛਾਣੇ ਬਿੰਦੂਆਂ ਦੇ ਵਿਚਕਾਰਲੇ ਅਨੁਮਾਨਿਤ ਮੁੱਲ ਪਤਾ ਕੀਤੇ ਜਾਂਦੇ ਹਨ ਤਾਂ ਜੋ ਰੇਖਾਵਾਂ ਖਿੱਚੀਆਂ ਜਾ ਸਕਣ। ਉਦਾਹਰਣ ਲਈ ਚੇਨਈ ਅਤੇ ਹੈਦਰਾਬਾਦ ਦੇ ਤਾਪਮਾਨ ਵਿੱਚ ਵਿਚਕਾਰਲੇ ਮੁੱਲ ਨੂੰ ਪਤਾ ਕਰਕੇ ਨਕਸ਼ੇ ਤੇ ਦਰਸਾਉਣਾ। ਪ੍ਰਸ਼ਨ 6। ਵਰਣਾਤਮਿਕ ਨਕਸ਼ਾ ਬਣਾਉਣ ਦੀ ਵਿਧੀ ਦੱਸੋ। ਉੱਤਰ। ਵਰਣਾਤਮਿਕ ਨਕਸ਼ੇ ਕੋਰੋਪਲੇਥ ਮੈਪਸ ਵਿੱਚ ਪ੍ਰਸ਼ਾਸਕੀ ਇਕਾਈਆਂ ਨੂੰ ਅੰਕੜਿਆਂ ਦੇ ਆਧਾਰ ਤੇ ਵੱਖ-ਵੱਖ ਸ਼ੇਡਸ ਜਾਂ ਪੈਟਰਨਾਂ ਨਾਲ ਭਰਿਆ ਜਾਂਦਾ ਹੈ। ਗੂੜ੍ਹਾ ਰੰਗ ਵੱਧ ਘਣਤਾ ਅਤੇ ਹਲਕਾ ਰੰਗ ਘੱਟ ਘਣਤਾ ਨੂੰ ਦਰਸਾਉਂਦਾ ਹੈ। ਇਹ ਨਕਸ਼ੇ ਵਸੋਂ ਘਣਤਾ, ਸਾਖਰਤਾ, ਵਸੋਂ ਵਾਧਾ, ਘਾਟਾ ਦਰ, ਲਿੰਗ ਅਨੁਪਾਤ ਆਦਿ ਨੂੰ ਦਰਸਾਉਣ ਲਈ ਵਰਤੇ ਜਾਂਦੇ ਹਨ। ਪ੍ਰਸ਼ਨ 7। ਪਾਈ ਚਿੱਤਰ ਨਾਲ ਅੰਕੜਾ ਪੇਸ਼ਕਾਰੀ ਦੀ ਵਿਧੀ ਦੱਸੋ। ਉੱਤਰ। ਪਾਈ ਚਿੱਤਰ ਵਿੱਚ ਕੁੱਲ ਅੰਕੜਿਆਂ ਨੂੰ ਇੱਕ ਚੱਕਰ 360 ਡਿਗਰੀ ਮੰਨ ਲਿਆ ਜਾਂਦਾ ਹੈ। ਹਰੇਕ ਹਿੱਸੇ ਦਾ ਕੋਣ ਕੱਢਣ ਲਈ ਸੂਤਰ ਵਰਤਿਆ ਜਾਂਦਾ ਹੈ ਅਤੇ ਚੱਕਰ ਨੂੰ ਉਸ ਅਨੁਸਾਰ ਵੰਡਿਆ ਜਾਂਦਾ ਹੈ। ਜਿਵੇਂ ਦਿੱਤਾ ਮੁੱਲ ਗੁਣਾ 360 ਬਟਾ ਕੁੱਲ ਜੋੜ। ਭਾਰਤ ਦੀ ਕੁੱਲ ਵਸੋਂ, ਪੇਂਡੂ ਵਸੋਂ ਅਤੇ ਸ਼ਹਿਰੀ ਵਸੋਂ ਨੂੰ ਦਰਸਾਉਣ ਲਈ ਪਾਈ ਚਿੱਤਰ ਦੀ ਵਰਤੋਂ ਕੀਤੀ ਜਾਂਦੀ ਹੈ। ਭਾਗ 3। ਦਿੱਤੇ ਹੋਏ ਵਿਕਲਪਾਂ ਵਿੱਚੋਂ ਸਹੀ ਵਿਕਲਪ ਚੁਣੋ। ਪ੍ਰਸ਼ਨ ਊੜਾ। ਹੇਠ ਦਿੱਤੇ ਗਏ ਅੰਕੜਿਆਂ ਲਈ ਕਿਹੜਾ ਚਿੱਤਰ ਢੁਕਵਾਂ ਰਹੇਗਾ? ਭਾਰਤੀ ਰਾਜਾਂ ਦਾ ਕੱਚਾ ਲੋਹਾ ਉਤਪਾਦਨ ਵਿੱਚ ਪ੍ਰਤੀਸ਼ਤ ਅਨੁਪਾਤ। ਮੱਧ ਪ੍ਰਦੇਸ਼ 23.44, ਗੋਆ 21.82, ਕਰਨਾਟਕ 20.95, ਬਿਹਾਰ 16.98, ਉੜੀਸਾ 16.3, ਆਂਧਰਾ ਪ੍ਰਦੇਸ਼ 0.45, ਮਹਾਰਾਸ਼ਟਰ 0.04। 1. Line graph, 2. Multiple bar graph, 3. Pie chart, 4. ਇਹਨਾਂ ਵਿੱਚੋਂ ਕੋਈ ਵੀ ਨਹੀਂ। ਉੱਤਰ 3. ਪਾਈ ਚਾਰਟ। ਪ੍ਰਸ਼ਨ ਆੜਾ। ਕਿਸੇ ਰਾਜ ਦੇ ਵੱਖ-ਵੱਖ ਜ਼ਿਲ੍ਹੇ ਸਥਾਨਕ ਅੰਕੜਿਆਂ ਵਜੋਂ ਕਿਸ ਤਰ੍ਹਾਂ ਦਰਸਾਏ ਜਾਣਗੇ?
1 ਬਿੰਦੂਆਂ ਨਾਲ, 2 ਲਾਈਨਾਂ ਨਾਲ, 3 ਬਹੁਭੁਜਾਂ ਨਾਲ, 4 ਉਪਰੋਕਤ ਵਿੱਚੋਂ ਕੋਈ ਵੀ ਨਹੀਂ। ਉੱਤਰ 3 ਬਹੁਭੁਜਾਂ ਨਾਲ। ਪ੍ਰਸ਼ਨ ਈੜੀ, ਹੇਠਲਿਆਂ ਵਿੱਚੋਂ ਕਿਹੜਾ ਆਪਰੇਟਰ ਐਕਸਲ ਫਾਰਮੂਲੇ ਵਿੱਚ ਪਹਿਲਾਂ ਹੱਲ ਹੋਵੇਗਾ? 1 ਜੋੜ, 2 ਘਟਾਓ, 3 ਭਾਗ, 4 ਗੁਣਾ। ਉੱਤਰ 3 ਭਾਗ। ਪ੍ਰਸ਼ਨ ਸੱਸਾ, ਐਕਸਲ ਵਿੱਚ ਫੰਕਸ਼ਨ ਵਿਜ਼ਰਡ ਤੁਹਾਨੂੰ ਕਿਸ ਦੇ ਯੋਗ ਬਣਾਉਂਦੀ ਹੈ? 1 ਰੇਖਾ ਚਿੱਤਰ ਬਣਾਉਣ ਦੇ, 2 ਗਣਿਤਕ ਜਾਂ ਸਾਂਖਿਅਕ ਕਿਰਿਆ ਲਈ, 3 ਨਕਸ਼ੇ ਬਣਾਉਣ ਲਈ, 4 ਉਪਰੋਕਤ ਵਿੱਚੋਂ ਕੋਈ ਵੀ ਨਹੀਂ। ਉੱਤਰ 2 ਗਣਿਤਕ ਜਾਂ ਸਾਂਖਿਅਕ ਕਿਰਿਆ ਲਈ। ਭਾਗ 4, ਹੇਠਲੇ ਪ੍ਰਸ਼ਨਾਂ ਦੇ ਉੱਤਰ ਕਰੀਬ 30 ਸ਼ਬਦਾਂ ਵਿੱਚ ਦਿਓ। ਪ੍ਰਸ਼ਨ ਊੜਾ, ਕੰਪਿਊਟਰ ਦੇ ਵੱਖ-ਵੱਖ ਹਿੱਸਿਆਂ ਦੇ ਕੀ ਕੰਮ ਹਨ? ਉੱਤਰ, ਕੰਪਿਊਟਰ ਨੂੰ ਮੁੱਢਲੇ ਤੌਰ ਤੇ ਦੋ ਮੁੱਖ ਹਿੱਸਿਆਂ ਵਿੱਚ ਵੰਡਿਆ ਜਾਂਦਾ ਹੈ। ਇੱਕ ਹਾਰਡਵੇਅਰ ਭਾਗ, ਜਿਸ ਨੂੰ ਹੱਥ ਨਾਲ ਛੋਹਿਆ ਜਾ ਸਕਦਾ ਹੈ। ਦੂਸਰਾ ਸਾਫਟਵੇਅਰ ਭਾਗ, ਜੋ ਕਿ ਪ੍ਰੋਗਰਾਮਾਂ ਦਾ ਸਮੂਹ ਹੁੰਦਾ ਹੈ। ਪ੍ਰੋਗਰਾਮਾਂ ਨਾਲ ਹੀ ਕੰਪਿਊਟਰ ਕੰਮ ਕਰਦਾ ਹੈ। ਅੰਕੜਿਆਂ ਦੀ ਪੇਸ਼ਕਾਰੀ ਲਈ ਹਾਰਡਵੇਅਰ ਅਤੇ ਸਾਫਟਵੇਅਰ ਦੋਵਾਂ ਦੀ ਲੋੜ ਹੁੰਦੀ ਹੈ। ਮੁੱਖ ਹਿੱਸਿਆਂ ਵਿੱਚੋਂ CPU processing ਕਰਦਾ ਹੈ, ਮੈਮੋਰੀ ਡਾਟਾ ਸਟੋਰ ਕਰਦੀ ਹੈ, ਇਨਪੁਟ ਡਿਵਾਈਸਾਂ ਜਿਵੇਂ ਕੀਬੋਰਡ ਡਾਟਾ ਦਾਖਲ ਕਰਦੀਆਂ ਹਨ ਅਤੇ ਆਊਟਪੁੱਟ ਡਿਵਾਈਸਾਂ ਜਿਵੇਂ ਮੋਨੀਟਰ ਨਤੀਜੇ ਦਿਖਾਉਂਦੀਆਂ ਹਨ। ਪ੍ਰਸ਼ਨ ਆੜਾ, ਅੰਕੜਾ ਪ੍ਰਕਿਰਿਆ ਅਤੇ ਅੰਕੜਾ ਪੇਸ਼ਕਾਰੀ ਲਈ ਮਾਨਵੀ ਤਰੀਕੇ ਦੇ ਮੁਕਾਬਲੇ ਕੰਪਿਊਟਰ ਵਰਤਣ ਦੇ ਕੀ ਫਾਇਦੇ ਹਨ? ਉੱਤਰ, ਅੰਕੜਾ ਪ੍ਰਕਿਰਿਆ ਅਤੇ ਅੰਕੜਾ ਪੇਸ਼ਕਾਰੀ ਲਈ ਮਨੁੱਖੀ ਮਾਨਵੀ ਤਰੀਕੇ ਦੇ ਮੁਕਾਬਲੇ ਕੰਪਿਊਟਰ ਵਰਤਣ ਦੇ ਫਾਇਦੇ ਵਧੇਰੇ ਹਨ। ਕੰਪਿਊਟਰ ਵਿੱਚ ਮਨੁੱਖ ਦੇ ਮੁਕਾਬਲੇ ਤੇਜ਼ ਗਣਨਾ, ਵਧੇਰੇ ਸਟੀਕਤਾ, ਵੱਡੀ ਮਾਤਰਾ ਵਿੱਚ ਡਾਟਾ ਸੰਭਾਲਣ ਦੀ ਸਮਰੱਥਾ ਅਤੇ ਦੁਹਰਾਉਣ ਵਾਲੇ ਕੰਮਾਂ ਨੂੰ ਬਿਨਾਂ ਥੱਕੇ ਤੇਜ਼ੀ ਨਾਲ ਕਰਨ ਦੀ ਯੋਗਤਾ ਹੁੰਦੀ ਹੈ। ਇਹ ਮਨੁੱਖੀ ਸਮੇਂ ਦੀ ਬਚਤ ਕਰਨ ਵਿੱਚ ਅਹਿਮ ਭੂਮਿਕਾ ਅਦਾ ਕਰਦਾ ਹੈ। ਪ੍ਰਸ਼ਨ ਈੜੀ, ਵਰਕਸ਼ੀਟ ਕੀ ਹੈ? ਉੱਤਰ, ਵਰਕਸ਼ੀਟ ਕੰਪਿਊਟਰ ਵਿੱਚ ਅੰਕੜੇ ਇਕੱਤਰ ਕਰਨ ਤੇ ਉਹਨਾਂ ਦੀ ਗਣਨਾ ਕਰਨ ਲਈ ਵਰਤਿਆ ਜਾਣ ਵਾਲਾ ਇੱਕ ਸਾਫਟਵੇਅਰ ਪ੍ਰੋਗਰਾਮ ਹੈ। ਇਹ ਇੱਕ ਸਪਰੈਡਸ਼ੀਟ ਦਸਤਾਵੇਜ਼ ਹੁੰਦਾ ਹੈ, ਜਿਵੇਂ ਕਿ ਮਾਈਕਰੋਸਾਫਟ ਐਕਸਲ। ਇਹ ਸੈੱਲਾਂ ਦੇ ਗ੍ਰਿਡ ਦੇ ਰੂਪ ਵਿੱਚ ਬਣੀ ਹੁੰਦੀ ਹੈ, ਜਿੱਥੇ ਅੰਕੜਿਆਂ ਨੂੰ ਦਾਖਲ ਕਰਨ ਅਤੇ ਗਣਨਾ ਕਰਨ ਲਈ ਵਰਤਿਆ ਜਾਂਦਾ ਹੈ। ਭਾਗ 5, ਹੇਠਲੇ ਪ੍ਰਸ਼ਨਾਂ ਦੇ ਉੱਤਰ ਕਰੀਬ 125 ਸ਼ਬਦਾਂ ਵਿੱਚ ਦਿਓ। ਪ੍ਰਸ਼ਨ ਊੜਾ, ਸਥਾਨਕ ਅਤੇ ਗੈਰ ਸਥਾਨਕ ਅੰਕੜਿਆਂ ਵਿੱਚ ਕੀ ਅੰਤਰ ਹੈ? ਉਦਾਹਰਣਾਂ ਸਹਿਤ ਦੱਸੋ। ਉੱਤਰ, ਸਥਾਨਕ ਅਤੇ ਗੈਰ ਸਥਾਨਕ ਅੰਕੜਿਆਂ ਵਿੱਚ ਅੰਤਰ। Spatial vs non spatial data.
ਸਥਾਨਕ ਅਤੇ ਗੈਰ ਸਥਾਨਕ ਅੰਕੜੇ। ਭੂਗੋਲਿਕ ਸੂਚਨਾ ਪ੍ਰਣਾਲੀ GIS ਦੇ ਦੋ ਮੁੱਖ ਹਿੱਸੇ ਹਨ। ਇਹਨਾਂ ਵਿੱਚ ਮੁੱਖ ਅੰਤਰ ਹੇਠ ਲਿਖੇ ਅਨੁਸਾਰ ਹੈ। 1. ਸਥਾਨਕ ਅੰਕੜੇ। ਇਹ ਅੰਕੜੇ ਧਰਤੀ ਉੱਤੇ ਕਿਸੇ ਵਸਤੂ ਜਾਂ ਘਟਨਾ ਦੀ ਸਥਿਤੀ, ਲੋਕੇਸ਼ਨ ਬਾਰੇ ਜਾਣਕਾਰੀ ਦਿੰਦੇ ਹਨ। ਇਹ ਦੱਸਦੇ ਹਨ ਕਿ ਕੋਈ ਚੀਜ਼ ਕਿੱਥੇ ਹੈ। ਇਸ ਵਿੱਚ ਅਕਸ਼ਾਂਸ਼ ਲੈਟੀਟਿਊਡ ਅਤੇ ਦਿਸ਼ਾਂਤਰ ਲੌਂਜੀਟਿਊਡ ਸ਼ਾਮਲ ਹੁੰਦੇ ਹਨ। ਇਹ ਨਕਸ਼ੇ ਉੱਤੇ ਬਿੰਦੂ, ਰੇਖਾ ਜਾਂ ਖੇਤਰ ਦੇ ਰੂਪ ਵਿੱਚ ਦਿਖਾਈ ਦਿੰਦੇ ਹਨ। ਉਦਾਹਰਣ ਲਈ ਸਕੂਲ, ਹਸਪਤਾਲ, ਖੂਹ, ਟਿਊਬਵੈੱਲ, ਕਸਬੇ, ਪਿੰਡ ਆਦਿ ਬਿੰਦੂਆਂ ਰਾਹੀਂ ਦਰਸਾਏ ਜਾਂਦੇ ਹਨ। ਸੜਕਾਂ, ਰੇਲਵੇ ਲਾਈਨਾਂ, ਨਦੀਆਂ, ਨਾਲੇ ਆਦਿ ਲਕੀਰਾਂ ਰਾਹੀਂ ਅਤੇ ਮੁਲਕ, ਜ਼ਿਲ੍ਹੇ, ਰਾਜ, ਜੰਗਲ, ਚਾਰਗਾਹਾਂ, ਵਾਹੀਯੋਗ ਜ਼ਮੀਨ, ਤਲਾਬ, ਝੀਲਾਂ ਆਦਿ ਬਹੁਭੁਜਾਂ ਰਾਹੀਂ ਦਰਸਾਏ ਜਾਂਦੇ ਹਨ। 2. ਗੈਰ ਸਥਾਨਕ ਅੰਕੜੇ। ਸਥਾਨਕ ਅੰਕੜਿਆਂ ਬਾਰੇ ਹੋਰ ਜਾਣਕਾਰੀ ਦੇਣ ਵਾਲੇ ਗਣਿਤਕ ਅੰਕੜੇ ਗੈਰ ਸਥਾਨਕ ਅੰਕੜਿਆਂ ਦੀ ਸ਼੍ਰੇਣੀ ਵਿੱਚ ਆਉਂਦੇ ਹਨ। ਇਹਨਾਂ ਨੂੰ ਗੁਣਾਤਮਕ ਅੰਕੜੇ, ਐਟਰੀਬਿਊਟ ਡੇਟਾ ਵੀ ਕਿਹਾ ਜਾਂਦਾ ਹੈ। ਇਹ ਉਸ ਸਥਾਨ ਦੀਆਂ ਵਿਸ਼ੇਸ਼ਤਾਵਾਂ ਬਾਰੇ ਜਾਣਕਾਰੀ ਦਿੰਦੇ ਹਨ। ਇਹ ਦੱਸਦੇ ਹਨ ਕਿ ਉੱਥੇ ਕੀ ਹੈ ਅਤੇ ਕਿੰਨਾ ਹੈ। ਇਹ ਆਮ ਤੌਰ ਤੇ ਸਾਰਣੀ, ਟੇਬਲ ਦੇ ਰੂਪ ਵਿੱਚ ਹੁੰਦੇ ਹਨ। ਉਦਾਹਰਨ ਦੇ ਤੌਰ ਤੇ ਜੇਕਰ ਅਸੀਂ ਨਕਸ਼ੇ ਤੇ ਕਿਸੇ ਸਕੂਲ ਦੀ ਗੱਲ ਕਰੀਏ ਤਾਂ 3. ਸਕੂਲ ਦੀ ਇਮਾਰਤ ਨਕਸ਼ੇ ਤੇ ਕਿੱਥੇ ਸਥਿਤ ਹੈ, ਉਸ ਦੇ ਨਿਰਦੇਸ਼ ਅੰਕ, ਇਹ ਸਥਾਨਕ ਅੰਕੜਾ ਹੈ। 2. ਸਕੂਲ ਦਾ ਨਾਮ, ਵਿਦਿਆਰਥੀਆਂ ਦੀ ਗਿਣਤੀ ਅਤੇ ਪ੍ਰਿੰਸੀਪਲ ਦਾ ਨਾਮ, ਇਹ ਗੈਰ ਸਥਾਨਕ ਅੰਕੜੇ ਹਨ। ਪ੍ਰਸ਼ਨ ਆੜਾ, ਭੂਗੋਲਿਕ ਅੰਕੜਿਆਂ ਦੇ ਤਿੰਨ ਰੂਪ ਕਿਹੜੇ ਹਨ? ਉੱਤਰ: ਭੂਗੋਲਿਕ ਅੰਕੜਿਆਂ ਨੂੰ ਨਕਸ਼ੇ ਜਾਂ ਕੰਪਿਊਟਰ ਤੇ ਦਰਸਾਉਣ ਲਈ ਮੁੱਖ ਤੌਰ ਤੇ ਤਿੰਨ ਜਿਓਮੈਟ੍ਰਿਕ ਰੂਪਾਂ ਦੀ ਵਰਤੋਂ ਕੀਤੀ ਜਾਂਦੀ ਹੈ। 1. ਬਿੰਦੂ, ਪੁਆਇੰਟ। ਇਹ ਉਹਨਾਂ ਵਸਤੂਆਂ ਨੂੰ ਦਰਸਾਉਣ ਲਈ ਵਰਤਿਆ ਜਾਂਦਾ ਹੈ ਜਿਨ੍ਹਾਂ ਦਾ ਖੇਤਰਫਲ ਬਹੁਤ ਘੱਟ ਹੁੰਦਾ ਹੈ ਜਾਂ ਜਿਨ੍ਹਾਂ ਨੂੰ ਸਿਰਫ ਇੱਕ ਲੋਕੇਸ਼ਨ ਵਜੋਂ ਦਿਖਾਉਣਾ ਹੁੰਦਾ ਹੈ। ਇਸ ਦਾ ਕੋਈ ਆਕਾਰ, ਲੈਂਥ, ਵਿਡਥ ਨਹੀਂ ਹੁੰਦਾ, ਸਿਰਫ x ਅਤੇ y ਨਿਰਦੇਸ਼ ਅੰਕ ਹੁੰਦੇ ਹਨ। ਉਦਾਹਰਣ ਲਈ ਖੂਹ, ਟਿਊਬਵੈੱਲ, ਬਿਜਲੀ ਦਾ ਖੰਭਾ ਜਾਂ ਨਕਸ਼ੇ ਤੇ ਇੱਕ ਸ਼ਹਿਰ ਦੀ ਸਥਿਤੀ। 2. ਰੇਖਾ, ਲਾਈਨ। ਇਹ ਉਹਨਾਂ ਵਿਸ਼ੇਸ਼ਤਾਵਾਂ ਨੂੰ ਦਰਸਾਉਂਦੀ ਹੈ ਜੋ ਇੱਕ ਲੰਬਾਈ ਵਿੱਚ ਫੈਲੀਆਂ ਹੁੰਦੀਆਂ ਹਨ, ਪਰ ਜਿਨ੍ਹਾਂ ਦੀ ਚੌੜਾਈ ਨਾ ਮਾਤਰ ਹੁੰਦੀ ਹੈ। ਇਹ ਬਿੰਦੂਆਂ ਦੀ ਇੱਕ ਲੜੀ ਹੁੰਦੀ ਹੈ। ਉਦਾਹਰਣ ਲਈ ਸੜਕਾਂ, ਰੇਲਵੇ ਲਾਈਨਾਂ, ਨਦੀਆਂ, ਨਹਿਰਾਂ ਜਾਂ ਸੀਮਾਵਾਂ। 3. ਖੇਤਰ ਜਾਂ ਬਹੁਭੁਜ, ਏਰੀਆ ਔਰ ਪੋਲੀਗਨ। ਇਹ ਉਹਨਾਂ ਵਿਸ਼ੇਸ਼ਤਾਵਾਂ ਲਈ ਵਰਤਿਆ ਜਾਂਦਾ ਹੈ ਜੋ ਧਰਤੀ ਦੇ ਇੱਕ ਵੱਡੇ ਹਿੱਸੇ ਨੂੰ ਘੇਰਦੀਆਂ ਹਨ। ਇਸ ਵਿੱਚ ਲੰਬਾਈ ਅਤੇ ਚੌੜਾਈ ਦੋਵੇਂ ਹੁੰਦੇ ਹਨ ਅਤੇ ਇਹ ਇੱਕ ਬੰਦ ਘੇਰਾ ਹੁੰਦਾ ਹੈ। ਉਦਾਹਰਣ ਲਈ ਜੰਗਲ ਦਾ ਖੇਤਰ, ਝੀਲ, ਖੇਤ, ਪਾਰਕ ਜਾਂ ਕਿਸੇ ਜ਼ਿਲ੍ਹੇ ਦੀ ਹੱਦ। ਭਾਗ 6। ਹੇਠ ਲਿਖੇ ਪ੍ਰਸ਼ਨ ਦਾ ਉੱਤਰ ਵਿਸਥਾਰ ਸਹਿਤ ਦਿਓ।
ਪ੍ਰਸ਼ਨ 1। ਕੰਪਿਊਟਰ ਦੀ ਸਹਾਇਤਾ ਨਾਲ ਢੁਕਵਾਂ ਤਰੀਕਾ ਵਰਤਦੇ ਹੋਏ ਅੰਕੜਿਆਂ ਦੀ ਪੇਸ਼ਕਾਰੀ ਕਰੋ ਅਤੇ ਗ੍ਰਾਫ ਦਾ ਵਿਸ਼ਲੇਸ਼ਣ ਕਰੋ। ਉੱਤਰ: ਕੰਪਿਊਟਰ ਦੀ ਵਰਤੋਂ ਕਰਕੇ ਅੰਕੜਿਆਂ, ਡੇਟਾ ਨੂੰ ਗ੍ਰਾਫ ਰਾਹੀਂ ਪੇਸ਼ ਕਰਨਾ ਅਤੇ ਉਸ ਦਾ ਵਿਸ਼ਲੇਸ਼ਣ ਕਰਨਾ ਅੱਜਕੱਲ੍ਹ ਬਹੁਤ ਆਸਾਨ ਅਤੇ ਪ੍ਰਭਾਵਸ਼ਾਲੀ ਹੈ। ਇਸ ਕੰਮ ਲਈ ਸਭ ਤੋਂ ਵੱਧ ਵਰਤਿਆ ਜਾਣ ਵਾਲਾ ਸਾਫਟਵੇਅਰ ਮਾਈਕਰੋਸਾਫਟ ਐਕਸਲ ਜਾਂ ਗੂਗਲ ਸ਼ੀਟਸ ਹੈ। ਹੇਠਾਂ ਕੰਪਿਊਟਰ ਰਾਹੀਂ ਅੰਕੜਿਆਂ ਦੀ ਪੇਸ਼ਕਾਰੀ ਅਤੇ ਗ੍ਰਾਫ ਦੇ ਵਿਸ਼ਲੇਸ਼ਣ ਲਈ ਇੱਕ ਢੁਕਵਾਂ ਤਰੀਕਾ ਦਿੱਤਾ ਗਿਆ ਹੈ। 1। ਅੰਕੜਿਆਂ ਦੀ ਪੇਸ਼ਕਾਰੀ, ਡੇਟਾ ਪ੍ਰੈਜੈਂਟੇਸ਼ਨ। ਗ੍ਰਾਫ ਬਣਾਉਣ ਲਈ ਤੁਹਾਨੂੰ ਹੇਠ ਲਿਖੇ ਪੜਾਅਵਾਰ ਤਰੀਕੇ ਅਪਣਾਉਣੇ ਪੈਣਗੇ। ਕਦਮ 1, ਡਾਟਾ ਐਂਟਰੀ। ਸਭ ਤੋਂ ਪਹਿਲਾਂ ਆਪਣੇ ਸਾਫਟਵੇਅਰ, ਜਿਵੇਂ ਕਿ ਐਕਸਲ ਨੂੰ ਖੋਲ੍ਹੋ ਅਤੇ ਆਪਣੇ ਅੰਕੜਿਆਂ ਨੂੰ ਸਾਰਣੀ, ਟੇਬਲ ਦੇ ਰੂਪ ਵਿੱਚ ਦਰਜ ਕਰੋ। ਇੱਕ ਕਾਲਮ ਵਿੱਚ ਵਰਗ ਜਾਂ ਨਾਮ ਲਿਖੋ, ਜਿਵੇਂ ਸਾਲ, ਸ਼ਹਿਰਾਂ ਦੇ ਨਾਮ। ਦੂਜੇ ਕਾਲਮ ਵਿੱਚ ਉਹਨਾਂ ਨਾਲ ਸੰਬੰਧਿਤ ਮੁੱਲ ਜਾਂ ਗਿਣਤੀ ਲਿਖੋ। ਕਦਮ 2, ਅੰਕੜਿਆਂ ਦੀ ਚੋਣ, ਸਿਲੈਕਟ ਡੇਟਾ। ਜੋ ਅੰਕੜੇ ਤੁਸੀਂ ਗ੍ਰਾਫ ਵਿੱਚ ਦਿਖਾਉਣਾ ਚਾਹੁੰਦੇ ਹੋ, ਉਹਨਾਂ ਸਾਰੇ ਸੈੱਲਾਂ ਨੂੰ ਮਾਊਸ ਨਾਲ ਸਿਲੈਕਟ ਕਰੋ। ਕਦਮ 3, ਗ੍ਰਾਫ ਦੀ ਚੋਣ, ਇਨਸਰਟ ਚਾਰਟ। ਮੈਨੂ ਬਾਰ ਵਿੱਚ ਇਨਸਰਟ ਟੈਬ ਤੇ ਜਾਓ। ਉੱਥੇ ਚਾਰਟ ਜਾਂ ਗ੍ਰਾਫ ਦੇ ਵਿਕਲਪ ਤੇ ਕਲਿੱਕ ਕਰੋ। ਆਪਣੇ ਡਾਟਾ ਦੇ ਹਿਸਾਬ ਨਾਲ ਸਹੀ ਗ੍ਰਾਫ ਚੁਣੋ। ਬਾਰ ਗ੍ਰਾਫ, ਵੱਖ-ਵੱਖ ਚੀਜ਼ਾਂ ਦੀ ਤੁਲਨਾ ਕਰਨ ਲਈ। ਲਾਈਨ ਗ੍ਰਾਫ ਇਸ ਸਮੇਂ ਦੇ ਨਾਲ ਬਦਲਾਅ, ਜਿਵੇਂ ਤਾਪਮਾਨ ਜਾਂ ਜਨਸੰਖਿਆ ਦਿਖਾਉਣ ਲਈ। ਪਾਈ ਚਾਰਟ, ਕਿਸੇ ਚੀਜ਼ ਦੇ ਹਿੱਸੇ ਜਾਂ ਪ੍ਰਤੀਸ਼ਤਤਾ ਦਿਖਾਉਣ ਲਈ ਆਦਿ। ਕਦਮ 4, ਲੇਬਲ ਅਤੇ ਸਿਰਲੇਖ, ਲੇਬਲਿੰਗ। ਗ੍ਰਾਫ ਬਣਨ ਤੋਂ ਬਾਅਦ ਇਸ ਨੂੰ ਸਮਝਣਯੋਗ ਬਣਾਉਣ ਲਈ ਸਿਰਲੇਖ, ਚਾਰਟ ਟਾਈਟਲ, X ਧੁਰਾ, X Axis ਅਤੇ Y ਧੁਰਾ, Y Axis ਦੇ ਨਾਮ ਜ਼ਰੂਰ ਲਿਖੋ। 2. ਗ੍ਰਾਫ ਦਾ ਵਿਸ਼ਲੇਸ਼ਣ, ਐਨਾਲਿਸਿਸ ਆਫ ਗ੍ਰਾਫ। ਇੱਕ ਵਾਰ ਗ੍ਰਾਫ ਤਿਆਰ ਹੋਣ ਤੋਂ ਬਾਅਦ ਉਸ ਦਾ ਵਿਸ਼ਲੇਸ਼ਣ ਹੇਠਾਂ ਦਿੱਤੇ ਨੁਕਤਿਆਂ ਦੇ ਆਧਾਰ ਤੇ ਕੀਤਾ ਜਾਂਦਾ ਹੈ। ਰੁਝਾਨ, ਟ੍ਰੈਂਡਸ। ਕੀ ਅੰਕੜੇ ਵੱਧ ਰਹੇ ਹਨ ਜਾਂ ਘਟ ਰਹੇ ਹਨ? ਉਦਾਹਰਣ ਵਜੋਂ, ਲਾਈਨ ਗ੍ਰਾਫ ਵਿੱਚ ਲਾਈਨ ਦਾ ਉੱਪਰ ਜਾਣਾ ਵਾਧੇ ਨੂੰ ਦਰਸਾਉਂਦਾ ਹੈ। ਉੱਚਤਮ ਅਤੇ ਨਿਊਨਤਮ ਮੁੱਲ, ਮੈਕਸਿਮਮ, ਮਿਨੀਮਮ ਵੈਲਿਊਜ਼। ਬਾਰ ਗ੍ਰਾਫ ਵਿੱਚ ਸਭ ਤੋਂ ਲੰਬੀ ਬਾਰ ਸਭ ਤੋਂ ਵੱਧ ਮੁੱਲ ਦਰਸਾਉਂਦੀ ਹੈ ਅਤੇ ਸਭ ਤੋਂ ਛੋਟੀ ਬਾਰ ਸਭ ਤੋਂ ਘੱਟ। ਤੁਲਨਾ, ਕੰਪੈਰੀਜ਼ਨ। ਤੁਸੀਂ ਗ੍ਰਾਫ ਨੂੰ ਦੇਖ ਕੇ ਆਸਾਨੀ ਨਾਲ ਦੱਸ ਸਕਦੇ ਹੋ ਕਿ ਕਿਹੜਾ ਵਰਗ ਦੂਜੇ ਨਾਲੋਂ ਬਿਹਤਰ ਜਾਂ ਘੱਟ ਪ੍ਰਦਰਸ਼ਨ ਕਰ ਰਿਹਾ ਹੈ। ਸੰਬੰਧ, ਰਿਲੇਸ਼ਨਸ਼ਿਪ। ਕੀ ਦੋ ਚੀਜ਼ਾਂ ਵਿੱਚ ਕੋਈ ਆਪਸੀ ਸੰਬੰਧ ਹੈ, ਜਿਵੇਂ ਮੀਂਹ ਪੈਣ ਨਾਲ ਫਸਲ ਦੇ ਉਤਪਾਦਨ ਵਿੱਚ ਵਾਧਾ। ਕੰਪਿਊਟਰ ਰਾਹੀਂ ਤਿਆਰ ਕੀਤੇ ਗ੍ਰਾਫ ਨਾ ਸਿਰਫ ਦੇਖਣ ਵਿੱਚ ਆਕਰਸ਼ਕ ਹੁੰਦੇ ਹਨ, ਸਗੋਂ ਇਹ ਗੁੰਝਲਦਾਰ ਅੰਕੜਿਆਂ ਨੂੰ ਇੱਕ ਨਜ਼ਰ ਵਿੱਚ ਸਮਝਣ ਵਿੱਚ ਮਦਦ ਕਰਦੇ ਹਨ। ਤੁਹਾਡੇ ਸੁਝਾਵਾਂ ਦਾ ਹਮੇਸ਼ਾ ਸਵਾਗਤ ਰਹੇਗਾ। ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।